ਉਹ ਮੇਰਾ ਭਾਰ ਚੁੱਕ ਲੈਂਦੀ ਤੂੰ? ਆ ਚੁੱਕ ਲੈ ਇਹ ਭਾਰ ਮੇਰਾ। ਆ ਮੇਰੀ ਭੈਣ ਚਲ ਗਈ ਆ। ਮੈਨੂੰ ਭੈਣ ਨਹੀਂ ਦਿੰਦੀ ਆ ਸ਼ਰਾਬ ਪੀਣੀ। ਉਹ ਮੇਰੀ ਭੈਣ ਰੁੱਸ ਕੇ ਚਲ ਗਈ, ਸੂਟ ਨਹੀਂ ਲੈ ਕੇ ਦਿੱਤਾ। ਮੈਂ ਮਰ ਜਾਣਾ ਆ, ਫਾਹੀ ਲੈ ਲੈਣਾ। ਆ ਤੂੰ ਨਾ ਧੋਖਾ ਦੇ ਦੀ ਮੈਨੂੰ ਰਚੀਏ।
ਵੇ ਕਿੱਡਾ ਕੰਜਰਖਾਨਾ ਫੜਿਆ ਇਹਨੇ। ਉਹ ਭੈਣ ਰੁੱਸ ਕੇ ਚਲ ਗਈ ਆ, ਮਰ ਤੇ ਨਹੀਂ ਗਈ। ਚੰਗਾ ਸਜੁਕ ਸਗੋਂ ਚਲ ਗਈ ਆ। ਇਹਨੇ ਵੀ ਸਤਾ ਹੀ ਮਾਰਿਆ ਸੀ। ਆ ਵੇਨੀ ਵਾਲਾ ਆ ਕਿੰਨਾ ਕੁ ਫਾਹ ਲੈਣ ਡਿਆ ਵਾ, ਪਖੰਡ ਹੀ ਪਖੰਡ ਆ ਸਾਰੇ। ਵੇਖ ਜਿਨ੍ਹਾਂ ਨੇ ਫਾਹ ਲੈਣੇ ਇਸ ਤਰ੍ਹਾਂ ਕਰਦੇ ਹੁੰਦੇ ਆ? ਉਹ ਤੇ ਬਸ ਲ- ਉਹ ਰੱਸੀ ਨੂੰ ਭਾਰ ਪਾਇਆ ਵਾ, ਰੱਸੀ ਵੀ ਆਂਦੀ ਹੋਣੀ ਆ ਮੈਂ ਕਿਹਦੇ ਵਾਹ ਪੈ ਗਈ ਆ। ਇੱਕ ਤੇ ਇਹ ਵਾ ਕਦੋਂ ਦਾ ਫੋਨ ਲਾਇਆ ਵਾ ਵੀ ਤੁਸੀਂ ਵੀ ਆ ਜਾਓ ਕਿਤੇ। ਭੈਣ ਨੂੰ ਰੋਈ ਜਾਣ ਡਿਆ। ਭੈਣ ਨੇ ਜਿੰਨੇ ਦਿਨ ਰਹੀ ਥੋੜੇ ਪਵਾੜੇ ਪਾਏ ਆ। ਉਹ ਚੰਗਾ ਸਗੋਂ ਚੱਲ ਗਈ ਤੇ ਮੇਰੇ ਕੋਲੋਂ ਫਾਹ ਲੱਥਾ। ਸੂਟ ਸੂਟ ਹੀ ਸੁਣਾਈ ਜਾਣ ਡਈ ਸੀ ਜਿੱਦਣ ਦੀ ਆਈ ਸੀ। ਸੂਟ ਨਹੀਂ ਲੈ ਕੇ ਦਿੱਤਾ ਤੇ ਕਿੱਦਾਂ ਪਸਕੜਾ ਮਾਰ ਕੇ ਤੇ ਰੋਣ ਡਿਆ ਸੀ ਉਹਦੀ ਜਾਨ ਨੂੰ। ਸ਼ਰਾਬੀਆ ਸ਼ਰਾਬੀਆ, ਜੇ ਫਾਹ ਲੈਣਾ ਤੇ ਚੰਗੀ ਤਰ੍ਹਾਂ ਲੈ ਆ। ਕੀ ਰੱਸੀ ਨੂੰ ਵਕਤ ਪਾਇਆ ਵਾ? ਕਾਹਦਾ ਵਿਜੋਗ ਲੱਗਾ ਵਾ ਹੈ?
ਮੇਰੀ ਭੈਣ ਨੂੰ ਤੂੰ ਸੂਟ ਨਹੀਂ ਲੈ ਕੇ ਦਿੱਤਾ। ਉਹ ਮੈਨੂੰ ਮੈਂ ਫਾਹ ਨਹੀਂ ਨਾ ਲੈਣਾ, ਮੈਂ ਤੈਨੂੰ ਫਾਹ ਦੇ ਦੇਣਾ ਫਿਰ।
ਉਹ ਪਰੇ ਮਰ ਜਾ ਕੇ ਹੈ ਫਿਰ ਟੇਮੋ।
ਮੈਂ ਤੈਨੂੰ ਮਾਰ ਦੇਣਾ ਹੁਣ।
ਹਾਏ ਰੱਬਾ, ਹਾਏ ਬਚਾ ਲਓ ਲੋਕੋ ਮੈਨੂੰ।
ਹੁਣ ਦੱਸ ਕਰਾਂਗੇ ਮੇਰੀ ਭੈਣ ਨੂੰ ਕ-
ਉਹ ਤੇਰੀ ਭੈਣ ਚੱਲ ਗਈ, ਮਰ ਤੇ ਨਹੀਂ ਗਈ।
ਹੁਣ ਤੂੰ ਮਰ ਜਾਏਗੀ ਹੁਣ, ਤੂੰ ਨਹੀਂ ਬਚਦੀ ਹੁਣ, ਮੈਨੂੰ ਨਹੀਂ ਬਚਣਾ ਹੁਣ, ਤੂੰ ਮਰ ਜਾਣਾ ਤੇ ਮੈਂ ਸ਼ਰਾਬ ਪੀਣੀ ਰੱਜ ਕੇ।
ਉਹ ਮੈਂ ਹੁਣੇ ਤੈਨੂੰ ਲਿਆ ਦਿੰਨੀ, ਮੂੰਹ ਤੇ ਪੀ ਲਾ ਜਿਹੜਾ ਪੀਣਾ ਵਾ।
ਹਾਂ।
ਪਰੇ ਹੋ ਜਾ।
ਲੈ ਗਈ ਸ਼ਰਾਬ ਮੇਰੀ।
ਨੀ ਆ ਤੇਰੇ ਫਾਹ ਲਾਵਾਂ ਹਾਂ ਪਹਿਲਾਂ ਤੈਨੂੰ ਚੰਗੀ ਤਰ੍ਹਾਂ, ਪਰੇ ਮਰ ਜਾ ਕੇ।
ਸ਼ਰਾਬ ਦੇ ਪੈਸੇ ਦੇ ਮੈਨੂੰ, ਪੈਸੇ ਦੇ ਸ਼ਰਾਬ ਵਾਸਤੇ।
ਉਹ ਮਾਰ ਦੇ ਲੱਗਾ ਬਿਮਾਰੀ ਪੈਣਾ ਕਿਤੇ। ਉੱਠ,
ਮੈਨੂੰ ਪੈਸੇ ਦੇ ਸ਼ਰਾਬ ਵਾਸਤੇ।
ਪੈਸੇ ਦੇ, ਪੈਸੇ ਦੇ।
ਮੈਂ ਇੱਥੇ ਬਹਿਣਾ ਮੈਂ।
ਬਹਿ ਜਾ, ਸਾਹ ਚੜਾ ਕੇ ਰਾਤ ਅੰਦਰ ਠੰਡੇ ਜੇ ਨੇ।
ਪੈਸੇ ਦੇ।
ਮੈਂ ਕਹਿੰਦੀ ਬੰਦੇ ਦਾ ਪੁੱਤ ਬਣ ਕੇ ਅੰਦਰ ਚੱਲ ਜਾ, ਚੰਗੀ ਗੱਲ ਈ।
ਮੈਂ ਤੈਨੂੰ ਕਿਹਾ ਬੰਦੇ ਕੋ ਪੈਸੇ ਦੇ ਇੱਥੇ।
ਉੱਠ ਜਾ, ਪੈਸੇ ਹੈ ਨਹੀਂ ਮੇਰੇ ਕੋਲ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਕਹਿ ਤਾ ਮੈਂ ਤੈਨੂੰ।
ਇੱਥੋਂ ਚਾਰ ਬੰਦੇ ਸੱਦ ਕੇ ਨਾ ਹੁਣੇ ਤੇ ਹੁਣੇ ਕੁੱਟ ਕਟਾ ਦੂੰ ਤੈਨੂੰ ਚੰਗੀ ਤਰ੍ਹਾਂ, ਫਿਰ ਲੱਭ ਵੇਂਦਾ ਨਹੀਂ। ਉੱਠ।
ਜਾ ਸੱਦ ਜਿਹਨੂੰ ਸੱਦਣਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਪੈਸੇ ਦੇ ਮੈਨੂੰ।
ਕੀ ਟੁੱਕੀ ਨਾ ਜਾਈ, ਸਿੱਧੀ ਗੱਲ ਹੀ ਓ।
ਨਹੀਂ ਨਹੀਂ, ਬਹੁਤੀ ਲੜਾਈ ਨਹੀਂ ਕਰਨੀ, ਪਿਆਰ ਨਾਲ ਸਮਝਾਈ ਕਰਨਾ ਹੈਗਾ।
ਲੜਾਈ ਕਿਉਂ ਨਹੀਂ ਕਰਨੀ? ਹਾਂ, ਰੋ ਰੋ ਮੇਰੀ ਭੈਣ ਫੋਨ ਕਰਨ ਡਈ ਆ। ਉਹ ਵੇਖ ਕੀ ਬਣ ਡਿਆ ਈ ਓ।
ਬਸ ਇਹਨਾਂ ਚੰਗਾ ਤਮਾਸ਼ਾ ਲਾ,
ਉਹ ਮੇਰੀ ਮੇਰੀ ਭੈਣ ਨੂੰ ਇਹ ਫ- ਦੋਨੇ ਫਾਹ ਦੇਣ ਡਿਆ ਵਾ।
ਮੈਂ ਨਹੀਂ ਜਾਣਾ।
ਕਿੱਦਾਂ ਇਹਨੇ ਤਮਾਸ਼ਾ ਲਾਇਆ ਇਹ।
ਪੈਸੇ ਦੇ, ਦੇ ਪੈਸੇ
ਉਹ ਬਿਮਾਰੀ ਪੈਣਿਆ।
ਉਹ ਵੇਖ ਤੂਤਾਂ ਕੀ ਕਰਨ ਡਿਆ ਈ ਓ।
ਪੈਸੇ।
ਹਾਏ, ਮੈਂ ਆਇਆ ਭੈਣ, ਦੱਸ ਭਈਆ ਕਰਨ ਕੀ
ਹਾਂ, ਹਲੋ।
ਕੋਈ ਛੱਡ ਇਹਨੂੰ, ਇਹ ਤਾਂ ਅੱਗੇ ਮਰਿਆ ਤੂੰ ਮਾਰ
ਹੈਂ?
ਨਹੀਂ ਨਹੀਂ, ਕੋਈ ਨਹੀਂ, ਇਹਨੂੰ ਛਿੱਤਰ ਫੇਰ ਲੈਂਦੇ ਮੰਮੀ ਚੰਗੀ ਤਰ੍ਹਾਂ।
ਦੇਣਾ ਇਹਨੂੰ।
ਕਿਹੜਾ ਤੂੰ
ਇਹ ਛੱਡ ਇਹਨੂੰ,
ਠੰਡਾ ਕਿਉਂ? ਨੂੰ ਬਾਲਾ ਲੈ ਮਾਰ ਲੈਂਦੇ।
ਫੜ ਇਹਨੂੰ ਅੰਦਰ ਫੜ।
ਅਡੀ ਤੀਹ
ਬਾਲਾ ਨਾ ਮਾਰ,
ਉਹ ਕੀ ਆ ਵਾ?
ਜਨਾਨੀ ਆਪਣੇ ਭਰਾਵਾਂ ਕੋ ਕੁਟਾਉਂਦੀ ਮੈਨੂੰ।
ਕਿੱਥੇ ਆ ਦੀ ਭੈਣ?
ਤੂੰ ਨਾ ਹੱਥ ਕਰ ਪਿਆ ਕਰ, ਮਰਿਆ ਕਰ ਕਿੱਦਾਂ ਡਿਆ।
ਇਹਨੂੰ ਬੰਨ ਰੱਸੀ ਲੈ ਕੇ ਅੰਦਰ।
ਭੈਣ ਕਿੱਥੇ ਦੀ?
ਭੈਣ ਇਹਦੀ ਉੱਡ ਗਈ ਆ ਪਵਾੜੇ ਪਾ ਕੇ।
ਅਰੇ
ਮੈਂ ਉਹਨੂੰ ਗੋਲੀ ਮਾਰ ਦੇਣੀ
ਐਸਾ ਕਰ, ਤੂੰ ਤਾਂ ਹੱਦ ਕਰਨ ਡਿਆ, ਮੈਂ ਮਾਰ ਦੇਣਾ ਇਹਨੂੰ।
ਉਹ ਮੰਮੀ ਮਾਰ ਲੈਂਦੇ ਤੂੰ ਆਪੇ ਅਕਲ ਟਿਕਾਣੇ ਆਊਗੀ, ਵੇਖੀ ਸਹੀ।
ਤੇ ਮੇਰੀ ਭੈਣ ਲੈ ਦੀ ਆ।
ਤੂੰ ਆਪਣੇ ਜੁੰਮੇ ਲੈਣਾ,
ਆ ਦੂਆ
ਆਪਣੇ ਜੁੰਮੇ ਲੈਣਾ ਨੀ ਇਹਨੂੰ, ਇਹ ਤਾਂ
ਆ ਦੂ
ਮਾਰਾ ਤੇ ਮੈਂ ਕਿਹਾ ਨਾ।
ਅੱਗੇ ਮਰਿਆ ਵਾ।
ਉਹ ਵੇ ਵੇਖ ਕੇ ਆਂਡਿਆ।
ਤੂੰ ਆ
ਇਹਨੂੰ ਅੰਦਰ ਲੈ ਜਾ, ਇਹਨੂੰ ਅੰਦਰ ਲੈ ਜਾ।
ਮੇਰਾ ਘਰ ਵਾ।
ਇਹਨੂੰ
ਚੱਲ ਘਰ ਤੇਰਾ, ਚੱਲ ਘਰ ਤੇਰਾ ਕੋਈ ਚੁੱਕ
ਮੰਮੀ ਆ ਲਲਕਾਰਾ
ਇਹਨੂੰ ਬੰਨੀ ਆ ਪਹਿਲਾਂ ਨੂੰ।
ਚੱਲ। ਇਹੀ ਸਿਆਪੇ ਦੇ ਮਾਰੇ ਮੈਂ ਗਈ ਹਾਂ ਤਾਂ ਸਿਆਪਾ ਮੁੱਕਾ ਹੀ ਨਹੀਂ ਤੁਹਾਡਾ ਇਹ।
ਛਾਪਾ ਉਹਨੂੰ ਕੋਈ ਜਾਣਦਾ, ਉਹਨੂੰ ਗੋਲੀ ਮਾਰ ਦੇਣੀ ਸੀ। ਇੱਕ ਤਾਂ ਮਾਤਾ ਨਾਲ ਹੀ ਆਏ ਸੀ, ਬੜਾ ਸੂਤਰ ਆਉਣਾ ਸੀ ਅੱਜ।
ਆਪਣੇ
ਉੱਥੇ ਮੰਮੀ ਬਿਠਾ ਇਹਨੂੰ, ਸੁੱਟ ਇਹਨੂੰ ਉੱਥੇ।
ਵੇ ਕੀ ਕਰਾਂ, ਜੇ ਕੁਛ ਹੋ ਗਿਆ ਤਾਂ ਵੀ ਲੋਕਾਂ ਨੇ ਸਾਨੂੰ ਹੀ ਕਹਿਣਾ ਵਾ।
ਹਾਂ,
ਕੀ ਕਹਿਣਾ ਸਾਨੂੰ?
ਲੈ ਦੱਸ, ਤੈਨੂੰ ਕੀ ਪਤਾ ਲੋਕਾਂ ਦਾ, ਲੋਕਾਂ ਨੇ ਉਲਟ ਪਾ ਦੇਣੀ ਆ, ਜਾਣ ਕੇ ਤਾਂ ਮਾਰ ਗਏ ਆ।
ਉਹ ਰੱਸਾ ਟ- ਰੱਸਾ ਟੰਗਿਆ ਮੇਰੀ ਭੈਣ ਨੂੰ ਮਾਰਨ ਵਾਸਤੇ ਉਹਦੇ ਤਾਂ।
ਮੈਂ ਤੇ ਕਹਿੰਦੀ ਉਹ ਰੱਸਾ ਲਿਆ ਕੇ ਨਾ ਇਹਨੂੰ ਜੂੜ ਦੋ ਇੱਥੇ ਹੀ, ਆਪੇ ਬੈਠਾ ਰਹੂਗਾ, ਮੂੰਹ 'ਚ ਬੁਰਕੀਆਂ
ਤੇ
ਉਹ ਵੇ
ਪਾਉਣੀਆਂ ਮਨਜ਼ੂਰ ਮੈਨੂੰ।
ਜਾ
ਜ਼ਬਾਨ ਮੂੰਹ ਚ ਪਾਉਣ ਡਿਆ, ਕੁੱਟ ਖਾ ਕੇ ਵੀ।
ਹਾਂ
ਆਹੋ ਵੀ ਮੂੰਹ 'ਚ ਬੁਰਕੀਆਂ ਪਾਉਣ।
ਇਹ ਤਾਂ ਕਿੱਥੋਂ ਇੰਨੀ ਲੱਗ ਹੁਣ ਕਿੱਥੇ ਗਈ ਤੇਰੀ ਭੂਆ? ਫੜੋ ਕੇ ਨਹੀਂ ਆਇਆ ਉਧਰ, ਬੜੇ ਚੀਕ ਤੇ ਦੌੜੇ ਹੁੰਦੇ ਆ, ਮੈਨੂੰ ਗੱਲਾਂ ਕਰਦੀ ਆ।
ਉਹ ਮੰਮੀ ਚਾਰ ਦਿਨ ਹੋ ਗਏ ਸਾਡੇ ਘਰ ਪਵਾੜਾ ਪਏ ਨੂੰ। ਅੱਜ ਜਿੱਦਾਂ ਦੀ ਇਹਦੀ ਭੈਣ ਆਈ ਨਾ ਪਵਾੜੇ ਪਾਉਣੀ, ਉਦੋਂ ਦਾ ਪਵਾੜਾ ਪਿਆ ਤੇ ਉਦੋਂ ਦੀ ਸਾਡੀ ਭੂਆ ਸਵਖਤੇ ਕਿਸੇ ਪਾਸੇ ਨਿਕਲ ਜਾਂਦੀ। ਉਹਨੂੰ ਪਤਾ ਸੀ ਵੀ ਅੱਜ ਤੁਸੀਂ ਆਉਣਾ ਵਾ। ਆ ਵੇਖ ਲਾ।
ਔਰ ਅਹ, ਮੇਰੀ ਭੈਣ ਨੇ ਸੂਟ ਮੰਗਿਆ, ਇਹ- ਇਹਨੇ ਗਾਲਾਂ ਕੱਢੀਆਂ ਉਹਨੂੰ,
ਮਾਤਾ,
ਵੇ ਅੱਗ ਲੱਗੇ ਸੂਟ ਨੂੰ
ਘਰੋਂ ਕੱਢਿਆ
ਸੂਟ ਦੇਣਾ ਉਹਨੂੰ ਇੱਥੋਂ।
ਤੁਹਾਡੇ, ਸੂਟਾਂ ਦੀ ਅੱਗ ਲੱਗੀ, ਸੂਟਾਂ ਦੀ ਲੜਾਈ ਪਾ ਕੇ ਬੈਠੇ ਤੁਸੀਂ।
ਮੰਮੀ, ਕਿਹੜੀਆਂ ਗਾਲਾਂ ਕੱਢੀਆਂ? ਪੁੱਛੇ ਤਾਂ ਸਹੀ, ਪੁੱਛੋ ਹਾਂ ਕਿਹੜੀਆਂ ਗਾਲਾਂ ਕੱਢੀਆਂ ਮੈਂ ਭਲਾ?
ਉਹਨੂੰ ਘਰੋਂ ਨੀ ਕੱਢਿਆ ਤੂੰ?
ਇਹਨਾਂ ਦੇ ਘਰ ਜਾੜਨਾ ਸੂਟ ਦੇ ਦੇ ਇਹਨੂੰ।
ਓਏ ਤੇਰੇ ਕੋਲ ਮੰਗਿਆ ਸੂਟ ਮੇਰੀ ਭੈਣ ਨੇ? ਹੈਂ,
ਤੇ ਘਰ ਤੇ ਮੇਰੀ ਭੈਣ ਦਾ ਹੀ ਆ।
ਮਨਜੋਤ, ਸੱਤ ਸੱਤ ਦਸ ਦਸ ਹਜ਼ਾਰ ਦੇ ਸੂਟ ਮੰਗਦੀ ਆ ਉਹ, ਕਿਤੇ ਹੋਇਆ ਹਜ਼ਾਰ ਡੇਢ ਹਜ਼ਾਰ ਦੋ ਹਜ਼ਾਰ ਵਾਲਾ ਵੀ ਕੋਈ ਦੇ ਦੂਗਾ।
ਘਰ ਮੇਰਾ।
ਗਾੜੀ ਇਹਨੇ ਮੁੰਡੇ ਦਾ ਵਿਆਹ ਕਰਿਆ ਦਾਜ ਦਾ ਸੂਟ।
ਆਹੋ,
ਮੈਂ ਇਹਨੂੰ ਬਹੁਤ ਇਹਨੇ ਦੇਣਾ ਲੈ ਕੇ ਦੇਣਾ। ਮੈਂ ਮੇਰੀ ਭੈਣ, ਮੈਂ ਮੈਂ ਪੰਜਾਹ ਹਜ਼ਾਰ ਦਾ ਸੂਟ ਲੈ ਕੇ ਦੇਵਾਂ।
ਤੇ ਫਿਰ ਲੈਤਾ ਤੂੰ? ਲੈ ਦਿੰਦਾ ਫਿਰ, ਉਹਨੂੰ ਪੁੱਛਦਾ ਹੀ ਨਾ।
ਇਹ ਇਹ ਲੜਦੀ ਕਿਉਂ ਉਹਦੇ ਨਾਲ?
ਲੜਦੀ ਉਹਦੇ ਨਾਲ, ਉਹ ਤੈਨੂੰ ਜਿੱਦਾਂ ਕਹਿ ਦਿੰਦੀ ਓਦਾਂ ਤੂੰ ਮਗਰ ਲੱਗ ਜਾਣਾ। ਕਿਉਂ ਕਾਕਾ ਆਪਣਾ ਘਰ ਉਜਾੜਨ ਡਿਆ?
ਜੇ ਏਡੀ ਮਾਤੇ ਦੀ ਮਾਲਕ ਤੇ ਫਿਰ ਰਹਿੰਦੀ ਇੱਥੇ, ਬੈਠਦੀ ਇੱਥੇ।
ਮਾਤਾ ਅਜੇ ਵੀ
ਆਹੋ, ਹੁਣ ਭੱਜੀ ਕਿਉਂ ਆ?
ਰੋਟੀ ਮਾਤਾ ਇਹਨੇ ਨੀ ਪੁੱਛੀ ਮੇਰੀ ਭੈਣ ਨੂੰ।
ਰੋਟੀ ਆਪ ਪਕਾ ਕੇ ਖਾਂਦੀ ਰਹੀ ਆ।
ਰੋਟੀ ਨਹੀਂ ਪੁੱਛੀ।
ਮਾਤਾ ਅਜੇ ਵੀ ਡੱਕੀ ਨਾ ਤੇ ਮੈਨੂੰ ਇਲਾਜ ਕਰ ਲੈਂਦੇ ਦਾ।
ਤੂੰ ਇਲਾਜ ਕਰੇਗਾ ਤੂੰ ਤੂੰ ਡਾਕਟਰ ਵਾ ਤੂੰ? ਹੈਂ, ਇਲਾਜ ਕਰੇਗਾ ਤੂੰ?
ਮਨਜੋਤ, ਇਹ ਤਾਂ ਉਹ ਗੱਲ ਦੋ ਮੁੱਕੀਆਂ ਦੀ ਮਾਰ ਗੀ, ਤਾਂ ਅਸੀਂ ਕਿਉਂ ਆਪਣੇ ਸਿਰ ਦੇ ਤੇ ਅੰਜਾਮ ਲੈਣਾ ਵਾ? ਕਹਿਣਾ ਮਾਰ ਕੇ ਮਾਰ ਗਏ ਆ, ਸਾਨੂੰ ਕੀ ਲੋੜ ਵਾ? ਮੁੜ ਕੇ ਤੇ ਤੇਰੇ ਭੂਆ ਫੁੱਫੜ ਨੇ ਨੀ ਮਾਣ ਹੋਣਾ। ਉਦੋਂ ਪਤਾ ਕਿੱਦਾਂ ਤਿਲਕਦੇ, ਹੁਣ ਔਖੀ ਸੱਜੇ ਆ।
ਵਾਹ, ਆ ਵੇ, ਹਾਂ ਜਾਏ ਜਾਏ ਜੱਟ ਦੇ ਖਲੋਇਆ ਤੂੰ।
ਮੈਨੂੰ ਗੁੱਸਾ ਚੜ੍ਹਨ ਡਿਆ ਈ ਉਹ ਗੁੱਸਾ।
ਆ ਬਹਿ ਤੂੰ,
ਵੇ ਨਾ ਮਾਰ, ਵੇ ਨਾ ਮਾਰ, ਕਿਉਂ ਤੂੰ ਕਿਉਂ ਉੱਬਲ ਉੱਬਲ ਪਈਆਂ?
ਇਹ ਸਮਝਾ ਲਾ ਮਾਤਾ।
ਦੌਰੇ ਦੌਰੇ ਕਾਹਦੇ ਖਾਦਾ?
ਚੁੱਪ ਕਰ।
ਆਇਆ ਜਮ ਕਰਕੇ
ਇਹ ਤੇ ਬਸ ਇੱਕ ਇੱਕ ਚਪੇੜ ਦੀ ਮਾਰੀ ਉਹ ਬਹਿ ਤੂੰ ਇੱਥੇ।
ਹਾਏ ਹਾਏ, ਲੋਕੀ ਕਹਿੰਦੇ ਸੀ ਵੀ ਇਹ ਸੌਖੀ ਬੜੀ ਆ, ਸਾਰਾ ਗਲੀ ਗੁਆਂਢ ਕਹਿੰਦਾ ਸੌਖੀ ਬੜੀ, ਰੱਬ ਨੇ ਧੀ ਦਿੱਤਾ, ਪੁੱਤ ਦਿੱਤਾ, ਕਿੱਡੀ ਚੰਗੀ ਔਲਾਦ ਵਾ।
ਆ ਗਈ ਆ ਇਹ।
ਤੇ ਆ ਵੇਖ ਲੈ, ਲੋਕਾਂ ਨੇ ਸੌਖਿਆ ਰਹਿਣ ਦਿੱਤਾ, ਦੂਣੀ ਦੁਖੀ ਹੋ ਗਈ ਆ। ਆਪਾਂ ਨੀ ਕਿੱਥੋਂ ਸ਼ਰਾਬੀ ਪ੍ਰਾਹੁਣਾ ਟੱਕਰ ਤੇ ਮੇਰਾ ਤਾਂ ਉਹ ਗੱਲ ਵੀ ਜੀਣਾ ਹੀ ਹਰਾਮ ਕਰ ਦਿੱਤਾ।
ਮੰਮੀ, ਸੌਖੀ ਤੇ ਹੈਗੀ ਆ, ਹੋਰ ਕਿੱਦਾਂ ਸੌਖੀ ਹੋਣਾ? ਉਹ ਚੰਗਾ ਭਲਾ ਤੇਰਾ ਪੁੱਤ ਵਾ, ਉਹ ਤੇਰੀ ਨੂੰਹ ਨੀ ਉਧਰੋਂ ਚੰਗੀ ਤੇ ਉਧਰੋਂ ਆ ਸਾਨੂੰ ਪੈ ਗਿਆ ਟੱਕਰ ਗਿਆ ਸਾਨੂੰ ਮਾੜਾ।
ਤੇ ਜੇ ਮਗਰ ਨਾ ਭੈਣ ਦੇ ਲੱਗੇ ਤੇ ਸ਼ਰਾਬ ਛੱਡ ਦੇ ਤੇ ਫਿਰ ਘਰ ਸੌਖਾ ਹੀ ਆ।
ਤੇ ਜੇ ਇਹੋ ਤੂੰ ਕਰੇ ਤਾਂ
ਉਹ ਜਿੱਦਣ ਦੀ ਆਈ ਨਾ ਉਦੋਂ ਦੀ ਉਹ ਉਹ ਹੀ ਇੱਕੋ ਹੀ ਹਲਾ ਸ਼ੇਰੀ ਉਹਦੀ ਬਸ, ਤੇਰੇ ਪੈਸਿਆਂ ਦੀ ਪੀਣ ਡਿਆ, ਤੇਰੇ ਪੇਕਿਆਂ ਦੀ ਪੈਸਿਆਂ ਦੀ ਪੀਣ ਡਿਆ। ਤੇ ਜਾਗੀ ਚੰਗੀ ਤਰ੍ਹਾਂ ਇਹਨੂੰ ਤੇ ਆਪ ਉੱਡ ਗਈ, ਹਾਏ ਫੋਨ ਕਰਦੀ ਡੇਰਾ ਉਸੇ ਵੇਲੇ ਭੱਜ ਗਈ।
ਮੇਰੀ ਭੈਣ ਨੇ ਪੈਸੇ ਦਿੱਤੇ ਮੈਨੂੰ, ਮੇਰੀ ਭੈਣ ਨੇ ਪੈਸੇ ਦਿੱਤੇ ਮੈਨੂੰ ਸ਼ਰਾਬ ਵਾਸਤੇ, ਇਹਨੇ ਪੈਸੇ ਨਹੀਂ ਦਿੱਤੇ ਮੈਨੂੰ।
ਦਿੱਤੇ ਤੈਨੂੰ ਪੈਸੇ।
ਚੰਗਾ ਫੇਰ ਭੈਣ ਨੇ ਤੇਰੇ ਘਰ ਕਲੇਸ਼ ਤੇ ਪਾਤਾ ਨਾ।
ਬਹੁਤ ਰੱਜੀ ਪੁੱਜੀ ਆ ਜਿਹੜੀ ਸੂਟ ਮੰਗਣ ਡਈ ਆ।
ਆਹੋ, ਤੇ ਜੇ ਇੰਨੇ ਪੈਸੇ ਹੀ ਤੈਨੂੰ ਦਿੰਦੀ ਸ਼ਰਾਬ ਵਾਸਤੇ ਤਾਂ ਆਪਣੇ ਘਰ ਬਹਿ ਕੇ ਸੂਟ ਲੈਂਦੀ ਹਾਂ, ਕਿਉਂ ਲੜਾਈਆਂ ਪਾਈਆਂ?
ਬਾਬਾ
ਚੱਲ ਮੰਮੀ, ਸੂਟ ਦੇਣ ਦਾ ਕੋਈ ਡਰ ਵੀ ਨਹੀਂ ਹੈਗਾ। ਲੱਲੇ ਕੋਈ ਹਜ਼ਾਰ ਦੋ ਹਜ਼ਾਰ ਕੋਈ ਤਿੰਨ ਹਜ਼ਾਰ ਵਾਲਾ ਵੀ ਦੇ ਦੂ, ਦਸ ਦਸ ਹਜ਼ਾਰ ਦੇ ਸੂਟ ਦਿੱਤੇ ਜਾਂਦੇ, ਸੱਤ ਸੱਤ ਹਜ਼ਾਰ ਦੇ।
ਕੀ ਇਹ ਤਾਂ ਲੋਕੀ ਕਿੱਦਾਂ ਦੇ ਜਿਹੜੇ ਦਸ ਦਸ ਹਜ਼ਾਰ ਵਾਲੇ ਸੂਟ ਮੰਗ ਲੈਂਦੀਆਂ ਮੂੰਹ ਅੱਡ ਕੇ। ਸੂਟ ਤਾਂ ਸੂਟ ਹੀ ਆ, ਭਾਵੇਂ ਤੂੰ ਆਹ ਹਜ਼ਾਰ ਵਾਲਾ ਲੈ ਲਾ ਤੇ ਭਾਵੇਂ ਪੰਜ ਸੌ ਵਾਲਾ ਲੈ ਲਾ। ਲੋਕਾਂ ਨੇ ਮੂੰਹ ਵੀ ਬੜੇ ਅੱਡੇ ਹੁਣ।
ਉਹ ਕਿੱਥੇ ਗਈ ਆ ਜਿਹੜੀ ਪਵਾੜੇ ਪਾਉਣੀ ਭੂਆ?
ਤੇ ਮੈਂ ਤਾਂ ਤੁਹਾਨੂੰ ਸੱਤ ਵਾਰੀ ਕਹਿਣ ਡਈ ਨੂੰ ਪੁੱਛਣ ਡਈ ਆ।
ਕਹਿਣ ਤੇ ਡਈ ਆ ਵੀ ਹੁਣ ਸ਼ਹਿਰਾਂ ਵਾਲਾ ਹਾਲ ਹੋ ਗਿਆ ਘਰਾਂ ਦੇ ਵਿੱਚ। ਉਹਨੂੰ ਪਤਾ ਹੀ ਥੋੜੀ ਜਿਹੀ ਉੱਗੂ ਚੁੱਗੂ ਹੋਈ ਆ ਤੇ ਇਹਨੇ ਆਪਣੇ ਪੇਕੇ ਸੱਦ ਲੈਣੇ ਮਨਜੋਤ ਨੇ, ਫਿਰ ਮੈਂ ਮੂੰਹ ਕਿਹੜਾ ਦਿਖਾਉਣਾ। ਉਹ ਵੀ ਹਲਾ ਸ਼ੇਰੀਆਂ ਬੜੀਆਂ ਦੇਣ ਡਈ ਸੀ ਉਹਨੂੰ ਅਵਨੀਤ ਨੂੰ।
ਲੈ ਆ ਸੁਣ ਲਾ।
ਚਾਚੀ।
ਲੈ।
ਤੂੰ ਰੋਟੀ ਨੀ ਟਾਈਮ ਨਾਲ ਦਿੰਦੀ, ਤੂੰ ਜੇ ਸੂਟ ਮੰਗ ਲਏ ਤੇ ਫਿਰ ਕੀ ਹੋ ਗਿਆ? ਮੈਂ ਕਿਹਾ ਤੂੰ ਬਣਾ ਲੈ, ਤੂੰ ਵੀ ਤਾਂ ਮਾਂ ਹੀ ਆ।
ਆਹੋ ਮਾਂ ਹੀ।
ਓਏ
ਪਵਾੜੇ ਸਾਰੇ ਉਹਦੇ ਆ, ਹੁਣ ਨਿਕਲ ਗਏ ਨੇਗੇ ਪਾਸੇ ਨੂੰ।
ਤੇ ਨਿਕਲ ਕੇ ਤਾਲਾ ਵੱਜਾ ਉੱਧਰ।
ਉਹ ਕਿਸ ਅੱਗੇ ਆ, ਉਹਨਾਂ ਦਾ ਇਰਾਦਾ ਕਿ ਉਹਨਾਂ ਨੇ ਆਉਣਾ ਵਾ ਤੇ ਅਸੀਂ ਹੁਣ ਬੁਰੇ ਨਾ ਬਣੀਏ ਜਿਹੜੀ ਗੱਲ ਵਾ।
ਮੰਮੀ ਮੇਰੀ ਗੱਲ ਸੁਣ, ਜੇ ਉਹ ਚੱਜ ਦੇ ਹੁੰਦੇ ਨਾ, ਗੱਲ ਕਰ ਹੁੰਦੇ, ਤੇ ਫਿਰ ਮੈਂ ਤੁਹਾਨੂੰ ਫੋਨ ਹੀ ਕਰਵਾਉਂਦਾ ਸੀ ਫਿਰ ਤਾਂ
ਜੇ ਪਤਾ ਘਰ ਕਲੇਸ਼ ਪਿਆ ਤਾਂ ਉਹ ਕਿੱਥੇ ਜੁੜ ਗਏ?
ਉਹ ਜਾਣ ਕੇ ਉੱਜੜੇ ਆ, ਕਿਤੇ ਗਏ ਨੀ ਗੇ ਉਹ।
ਯਾ ਪਾਣੀ ਪਿਆ ਦੇ।
ਪਾਣੀ ਹੁਣ ਤੈਨੂੰ ਪਿਆ ਲਊ ਚੰਗੀ ਤਰ੍ਹਾਂ।
ਪਾਣੀ ਪਿਆ ਓਏ ਤੁਹਾਨੂੰ ਪਿਆ।
ਰਹਿ ਕੇ ਵੱਜ ਗਿਆ
ਅਸੀਂ ਪਾਣੀ ਪੀਤਾ ਵਾ। ਉਧਰ ਤੂੰ ਆਨਾ ਮੈਨੂੰ ਮੇਰੇ ਘਰੋਂ ਨਿਕਲ ਜਾ ਮਾਤਾ, ਮੁੜ ਕੇ ਮੇਰੇ ਘਰ ਨਾ ਆਈ। ਮੈਂ ਤਾਂ ਆਪਣੇ ਧੀ ਦੇ ਮੂੰਹ ਨਾਲ ਆਈ, ਮੈਂ ਤੇ ਫੇਰ ਤੇਰਾ ਨਖੱਤਿਆ ਦੁੱਖ ਮਾਰ ਗਿਆ ਵਾ ਵੀ ਤੈਨੂੰ ਕੁੱਟਣਾ ਬੜਾ ਇਹਨੇ। ਮੈਂ ਤਾਂ ਨਾਲ ਆਈ ਜ਼ਬਰਦਸਤੀ, ਤੇ ਜੇ ਕੱਲਾ ਆਉਂਦਾ ਤੇਰੀ ਛਿੱਲ ਲਾ ਦੇਣੀ ਸੀ ਇਹਨੇ, ਤੈਨੂੰ ਲੱਗ ਜਾਣਾ ਸੀ ਪਤਾ ਇੱਕ ਵਾਰੀ।
ਨਾ ਇਹਨੂੰ ਹੋਸ਼ ਵਾ।
ਹੈ ਉਹਨੂੰ। ਤੇ ਜਦੋਂ ਸੋਫੀ ਹੋਇਆ ਨੇ ਕਹਿਣਾ ਮੇਰੇ ਨਾਲ ਤਾਂ ਬੰਦਾ ਹੀ ਹੈ ਨਹੀਂ ਕੋਈ ਦੁਨੀਆ ਤੇ।
ਵੇਖ ਕਿੱਦਾਂ ਹੁੱਡੇ ਲੈਣ ਡਿਆ ਏ, ਸਵਾਹ ਇਹਨੂੰ ਅਕਲ ਚੜੀ। ਪਤਾ ਨੀ ਇਹਨੇ ਵੀ ਕਿਤੇ ਭੂਆ ਇਹਦੀ ਨੇ ਕਿੱਥੋਂ ਕਿਹੜੇ ਯੁੱਗ ਦਾ ਬਦਲਾ ਲੈ ਲਿਆ।
ਉਹ ਤੂੰ ਕੱਪੜੇ ਪਾ ਬੈਗ 'ਚ, ਚੱਲ ਵੇਖੀ ਜਾਂਦੀ ਹੈ, ਰਹਿਣ ਦੇ ਇਹਨੂੰ।
ਆਪੇ ਤੇਰੀ ਭੂਆ ਪਕਾਊਗੀ ਤੇ ਇਹ ਖਾਊਗਾ ਫਿਰ।
ਆ ਚੱਲ ਫੜ, ਚੱਲ ਫੜ ਪੈਗ।
ਕੀ ਕਰਨਾ ਇੱਥੇ?
ਹੁਣ ਤੇ ਘਰ ਕੋਈ ਵੀ ਹੈ ਨਹੀਂ ਆ, ਕਿੱਦਾਂ ਜਾਵਾਂ ਮੈਂ?
ਤੇ ਕੋਈ ਗੱਲ ਨਹੀਂ, ਆਪੇ ਹੋਇਆ ਨਹੀਂ ਹੋਸ਼ ਇਹਨੂੰ।
ਫਿਰ ਤੁਰ ਪਊਗਾ, ਫੇਰ ਕੱਪੜੇ ਪਾਊਗਾ ਤੇ ਤੁਰ ਪਊਗਾ।
ਆਹ,
ਲੈ।
ਉਹ ਤੂੰ ਮੰਨ ਮੇਰੀ ਗੱਲ, ਚੱਲ।
ਮੈਂ ਮਨਜੋਤ, ਮੈਂ ਤੁਹਾਨੂੰ ਤੈਨੂੰ ਬੜੀ ਵਾਰੀ ਕਿਹਾ ਸੀ ਚੰਗੀ ਤਰ੍ਹਾਂ ਵੇਖ ਪਰਖ ਲਓ, ਤੂੰ ਵੀ ਆਨਾ ਨਹੀਂ ਬੜੇ ਚੰਗੇ ਭੂਆ ਨੇ ਲੱਭੇ ਰਿਸ਼ਤੇਦਾਰ, ਬੜੇ ਚੰਗੇ ਲੱਭੇ। ਆ ਵੇਖ ਲੈ ਰਿਸ਼ਤੇਦਾਰ ਚੰਗੇ ਲੱਭੇ।
ਉਹਦੇ ਲਈ ਚੰਗਾ ਭਲਾ ਹੀ, ਚੰਗੀ ਭਲੀ ਕਮਾਈ ਕਰਦਾ, ਮੈਨੂੰ ਕੀ ਪਤਾ ਏ।
ਆ
ਆਉਂਦੇ ਜਾਂਦੇ ਸੀ ਆਪਾਂ ਇੱਥੇ।
ਆ ਬੋਤਲ ਲਿਆ ਨੂੰ ਪਿਆਈਏ ਘੁੱਟ, ਠੰਡਾ ਹੋਵੇ।
ਲੈ ਲੈ ਪਿਆਲ ਕੇ ਨਾ ਤੇ ਇੱਥੇ ਕੰਜਰਖਾਨਾ ਪਵਾ ਲਾ।
ਮੈਂ ਤਾਂ ਸਗੋਂ ਮੰਮੀ ਔਖੀ ਹੋ ਗਈ ਆ ਇੱਥੇ ਵਿਆਹ ਕਰਾ ਕੇ।
ਜੇ ਤੂੰ ਔਖੀ ਤਾਂ ਅਸੀਂ ਸੌਖੇ ਬੈਠੇ।
ਮੰਮੀ ਤੁਸੀਂ ਤੇ ਫੇਰ ਵੀ ਸੁੱਖ ਦਾ ਸਾਹ ਲੈ ਲੈਂਦੇ ਆ, ਉਹ ਰਾਤ ਨੂੰ ਰੋਟੀਆਂ ਸੌਖੀਆਂ ਖਾ ਲੈਂਦੇ ਆ, ਉਹ ਮੇਰੀਆਂ ਤੇ ਇੱਥੇ ਛਿੱਤਰਾਂ ਹੀ ਲੰਘ ਚੱਲੀ ਆ ਬਸ।
ਕਾਹਦੀਆਂ ਸੌਖੀਆਂ ਕਾਹਦੀਆਂ? ਹਰ ਵੇਲੇ ਤੇਰੇ ਤੇਰੀ ਚਿੰਤਾ ਲੱਗੀ ਰਹਿੰਦੀ ਆ।
ਮੰਮੀ ਮੇਰੇ ਘਰ ਤੇ ਰੋਜ਼ ਜਿਹੜੀ ਪਵਾੜਾ ਪਿਆ ਰਹਿੰਦਾ ਵਾ।
ਪਤਾ ਨਹੀਂ ਤੇਰੇ
ਜਦੋਂ ਇਹਨੂੰ ਰੋਟੀ ਖਾਣ ਦਾ ਟਾਈਮ ਹੁੰਦਾ, ਉੱਤੋਂ ਦੀ ਪਲੇਟਾਂ ਚੱਲਣ ਲੱਗ ਪੈਂਦੀਆਂ।
ਤੇਰੇ ਘਰੋਂ ਕਦੋਂ ਪੁਆੜੇ ਮੁੱਕਣੇ ਤੇ ਜ਼ਿਆਦਾ ਮੈਨੂੰ ਲੱਗਦੇ ਮੁੱਕਣੇ ਨਹੀਂ ਤੇਰੇ ਨਾਲ ਹੀ।
ਭਾਈਆ ਮੰਗ ਲਾ ਮਾਫੀ ਤੇ ਪੈਰੀਂ ਪੈ ਜਾ ਮੇਰੀ ਭੈਣ ਦੇ, ਨਹੀਂ ਮੈਂ ਖੜ ਲਗਾ ਹੀ ਹਾਂ, ਸਿੱਧੀ ਗੱਲ ਹੀ ਓ।
ਲੈ ਉਹਨੂੰ ਕੀ ਲੈ ਜਾ, ਕੋਈ ਮਰੇ ਕੋਈ ਜੀਵੇ, ਕੁਸਰਾ ਕੋਲ ਪਤਾਸੇ ਪੀਵੇ, ਉਹ ਗੱਲ ਤੇ ਇਹਦੀ।
ਮੁੜ ਕੇ ਇਹਨੂੰ ਵੀ ਨਹੀਂ ਵੜਨ ਦੇਣਾ ਮੈਂ, ਡੈਟ ਟੱਪਰ ਨਹੀਂ ਦੇਣੀ ਮੁੜ ਕੇ।
ਤੇ ਫਿਰ ਤੂੰ ਹੀ ਇਹਨੂੰ ਬਾਹੋਂ ਫੜ ਫੜ ਕੇ ਭਾਲਦਾ ਨਾ। ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੈਨੂੰ ਮੋੜ ਇੱਕ ਵਾਰੀ ਨੂੰ ਭੌਂਦੀ ਅੱਡੀ ਮੋੜੇਗਾ ਨੂੰ ਪਤਾ ਲੱਗੂਗਾ।
ਮਨਜੋਤ ਤੂੰ ਤੂੰ ਤੇ ਮੈਨੂੰ ਕਹੀ ਜਾਂਦਾ ਨਾ ਬੈਗ ਪੈਕ ਕਰ ਲੈ, ਚੱਲ ਜਾ ਚੱਲ ਜਾ। ਉਹ ਮੇਰਾ ਘਰ ਖਰਾਬ ਹੋਣ ਡਿਆ, ਮੈਂ ਕਿੰਨੇ ਕੁ ਦਿਨ ਉੱਥੇ ਰਹੂੰਗੀ? ਅੱਗੇ ਰਹਿ ਕੇ ਵੇਖਿਆ ਹੀ ਆ ਨਾ, ਉੱਥੇ ਵੀ ਪਵਾੜੇ ਪੈਂਦੇ ਸੀ ਰੋਜ਼ ਦਿਹਾੜੀ।
ਉਹ ਨ-
ਇੱਥੇ ਇੱਥੇ ਮੇਰੀ ਨਨਾਣ ਪਾਉਂਦੀ ਤੇ ਉੱਥੇ ਤੇਰੀ ਘਰ ਦੀ ਪਾਉਂਦੀ ਆ।
ਉਹ ਨਹੀਂ ਪਾਉਂਦੀ ਉਹ।
ਲੈ ਫਿਰ ਵੀ ਉਹਦੇ ਵੱਲ ਦਾ ਹੀ ਹੋ ਗਿਆ, ਭੈਣ ਵੱਲ ਦਾ ਤੇ ਨਾ ਨਾ
ਉਹ ਕੋਈ ਗੱਲ
ਉਹ ਮੈਂ ਕਿਹਾ ਨਹੀਂ ਪਾਉਂਦੀ, ਇਹਨੂੰ ਡਾਂਟ ਲਾਂਗੇ।
ਆਇਆ।
ਆ ਬਲਜੀਤ।
ਕੋਈ ਗੱਲ ਨਹੀਂ ਬਲਜੀਤ, ਉਹ ਤਾਂ ਫੇਰ ਵੀ ਢਾਲੂ ਨੂੰ ਦਬਕਾ ਮਾਰ ਦਈਏ ਤੇ ਉਹ ਆਖੇ ਲੱਗ ਜਾਂਦੀ ਆ।
ਆ ਬਲਜੀਤ,
ਆ ਜਿਹੜਾ ਤੇਰੇ ਘਰ ਕਲੇਸ਼ ਪਿਆ ਹੈਗਾ ਤੇ ਕਿਸੇ ਦੇ ਘਰ ਪਵੇ ਹੀ ਨਾ।
ਉਹ ਰੋਟੀ ਲਿਆ।
ਆ ਵੇਖ ਲੈ ਮੰਮੀ, ਹੁਣੇ ਰੋਟੀਆਂ ਨਾਲ ਲੇੜ ਕੇ ਹਟਿਆ ਈ ਓ, ਇਕੱਠੀਆਂ ਸੱਤ ਅੱਠ ਖਾਧੀਆਂ ਵਾ। ਮੇਰੀ ਗੱਲ ਸੁਣ, ਜਦੋਂ ਪੀ ਲੈਂਦੇ ਨਾ ਸ਼ਰਾਬ, ਉਦੋਂ ਰੋਟੀਆਂ ਦੀ ਕੋਈ ਗਿਣਤੀ ਨਹੀਂ।
ਚੱਲ ਕੋਈ ਗੱਲ ਨਹੀਂ, ਚੱਲ ਆ ਰੋਟੀ ਦੇ ਇਹਨੂੰ ਪਾ ਕੇ, ਚੱਲ ਉੱਠ, ਨਾਲੇ ਪਾਣੀ ਦੇ ਘੁੱਟ ਸਾਨੂੰ ਵੀ, ਅਸੀਂ ਵੀ ਪੀ ਲਏ ਤੇ ਖੱਪ ਗਏ ਆ।
ਉਹ ਮੰਮੀ,
ਚੱਲ ਬੜਾ ਵਾ।
ਹੁਣ ਤੇਰਾ ਸਾਹ ਚੜਾਤਾ ਵਾ ਅੱਜ ਦਾ। ਮੰਮੀ ਮੇਰੇ ਨਾਲ ਘੋਲ ਡਿਆ ਵਾ, ਮੈਂ ਕਹਿੰਦੀ ਹੱਦ ਹੀ ਹੋ ਗਈ ਆ।
ਪੁੱਤ, ਤੂੰ ਵੀ ਥੋੜੀ ਜਿਹੀ ਠੰਡੀ ਰਿਹਾ ਕਰ, ਜਰਾ ਕੁ ਲੜਾਈ ਝਗੜਾ ਹੁੰਦਾ ਨਾ ਤਾਂ ਤੂੰ ਉੱਥੇ ਫੋਨ ਕਰ ਦਿੰਦੀ ਆ। ਤੈਨੂੰ ਪਤਾ ਵੀ ਹੈਗਾ ਮਨਜੋਤ ਦਾ ਵੀ ਕਿੰਨਾ ਉਹਦਾ ਸੁਭਾਅ ਕਾਲਾ, ਉਹ ਪਿਸਤੌਲ ਲੱਭਦਾ ਫਿਰਦਾ ਸੀ।
ਤੇ ਫਿਰ ਮੰਮੀ ਮੈਂ ਕੀ ਕਰਾਂ ਦੱਸੋ? ਮੈਂ ਮਰ ਜਾ ਫਿਰ? ਮਰਵਾ ਦੋ ਮੈਨੂੰ ਫਿਰ ਰਲ ਮਿਲ ਕੇ ਸਾਰੇ ਜਾਣੇ।
ਮੇਰੀ ਗੱਲ ਸੁਣ, ਮਰਨ ਵਾਲੋਂ ਨੀ ਮੈਂ ਤੈਨੂੰ ਕਹਿੰਦੀ ਹੈਗੀ। ਵੇਖ ਬੰਦਾ ਵਾ ਤੇਰਾ ਉੜਕ, ਭਾਵੇਂ ਚੰਗਾ ਤੇ ਭਾਵੇਂ ਮਾੜਾ। ਵੇਖ ਪੁੱਤ, ਤੈਨੂੰ ਪਤਾ ਵਾ ਕਿੱਦਾਂ ਜ਼ਿੰਦਗੀ ਕੱਢੀ ਤੇਰੇ ਸਾਹਮਣੇ।
ਮੰਮੀ ਚੰਗਾ ਤੇ ਕਿਸੇ ਪਾਸੋਂ ਹੈ ਨਹੀਂ ਆ, ਮਾੜਾ ਹੀ ਮਾੜਾ ਦਿਖਣ ਡਿਆ ਮੈਨੂੰ। ਉਹ ਇੱਕ ਜਣਾ ਸਤਾਉਣ ਵਾਲਾ ਹੋਵੇ ਤੇ ਫੇਰ ਨੀ ਕੋਈ ਗੱਲ ਹੁੰਦੀ, ਇਹ ਤਾਂ ਹੁਣ ਸਾਰੇ ਸਤਾਉਣ ਵਾਲੇ ਆ।
ਮਾੜਾ ਵਾ ਜੋ ਮੇਰੀ ਸ਼ਦੈਣੇ, ਗੱਲ ਤਾਂ ਸੁਣ ਲੈ ਮੇਰੀ, ਜੋ ਕਿਸਮਤ ਚ ਹੁੰਦਾ ਨਾ ਮਿਲਣਾ ਉਹੀ ਹੀ ਆ, ਜੋ ਮਰਜ਼ੀ ਆਪਾਂ ਕਰ ਲਈਏ। ਤੇ ਤੂੰ ਕਾਹਲੀ ਨਾ ਪੈ। ਵੇਖ ਲੈ, ਤੈਨੂੰ ਪਤਾ ਨਾ ਤੇਰਾ ਪਿਓ ਜੇ ਨਹੀਂ ਸਿੱਟ ਤੇ ਕਿੱਦਾਂ ਜ਼ਿੰਦਗੀ ਕੱਢੀ, ਕਿੱਦਾਂ ਰੋ ਕਰ ਲਾ ਕੇ ਆਪਣਾ ਟਾਈਮ ਲਿਆਂਦਾ। ਤੇ ਜੇ ਹੁਣ ਉਹ ਗੱਲ ਮਨਜੋਤ ਜਵਾਨ ਹੋਇਆ ਵਾ, ਵਿਆਹਿਆ ਵਾ, ਬੱਚਾ ਵਾ ਉਹਦਾ, ਤੇ ਤੂੰ ਹੁਣ ਜਰਾ ਕੁ ਫੋਨ ਕਰਦੀ ਆ ਨਾ ਮੈਨੂੰ ਕਹਿੰਦੀ ਵੀ ਮੈਨੂੰ ਚਾਬੀ ਦਾ ਚੇਤਾ ਭੁੱਲ ਗਿਆ, ਦਿਮਾਗ ਚੋਂ ਨਿਕਲ ਗਿਆ, ਗੁੱਸੇ ਜਾਣ ਕੇ ਤੇ ਕੋਈ ਹਬੀ ਨਬੀ ਹੋ ਜਾਂਦੀ ਤੇ ਸਾਰੀ ਉਮਰ ਉਹ ਗੱਲ ਵੀ ਧੱਕੇ ਖਾਣੇ ਸੀ ਜੇਲ੍ਹਾਂ ਦੇ ਵਿੱਚ।
ਫਿਰ ਮੈਂ ਕਿਹਨੂੰ ਦੱਸਿਆ ਕਰਾਂ? ਮੈਨੂੰ ਦੱਸ ਦੇ, ਮੈਂ ਕਿਹੜੇ ਮਾਪੇ ਪੇਕੇ ਬਣਾ ਲਾਂ ਆਪਣੇ, ਕਿਹੜਾ ਭਰਾ ਬਣਾ ਲਾਂ ਜਿਹਨੂੰ ਮੈਂ ਦੱਸਿਆ ਕਰਾਂ?
ਪਰ ਪੁੱਤ ਥੋੜਾ ਜਿਹਾ ਜਰਨਾ ਧਰਨਾ ਵੀ ਸਿੱਖ। ਮੈਂ ਮੰਨਨੀ ਆ ਵੀ ਤੇਰੇ ਕੋਲ ਨਹੀਂ ਜਰਿਆ ਤੇਰਿਆ ਜਾਂਦਾ, ਤੂੰ ਲਾਡਾ ਨਾ ਪਾਲੀ ਆ, ਪਰ ਹੁਣ ਕੀ ਕਰਾਂ ਮੈਂ ਵੀ?
ਮੰਮੀ
ਜੇ ਬਾਈ ਚਾਂਸ ਜੇ ਕੁਛ ਹੋ ਜਾਂਦਾ, ਜੇ ਉਹ ਪਿਸਤੌਲ ਲੈ ਕੇ ਆਂਦਾ, ਜੇ ਕੁਛ ਹੋ ਜਾਂਦਾ, ਤੈਨੂੰ ਫਿਰ ਇਹਦਾ ਕੋਈ ਦੁੱਖ ਨਹੀਂ।
ਮੰਮੀ ਉਹ ਨੀ ਮੈਂ ਗੱਲ ਕਰਨੀ, ਮੈਂ ਇਹ ਨੀ ਕੋਈ ਕਹਿੰਦੀ ਵੀ ਮੈਂ- ਉਹਨੂੰ ਕੋਈ ਮਾਰ ਹੀ ਜਾਵੇ ਜਾਂ ਏਦਾਂ ਕੁਛ ਨਾ ਹੋਵੇ। ਮੈਂ ਤਾਂ ਕਹਿੰਦੀ ਆ ਵੀ ਲੰਮੀਆਂ ਉਮਰਾਂ ਹੋਣ, ਪਰ ਰੋਜ਼ ਦਿਹਾੜੀ ਸ਼ਰਾਬਾਂ ਪੀ ਕੇ ਤੇ ਮੈਨੂੰ ਸਤਾਉਂਦਾ ਤੇ ਮੈਂ ਕੀ ਕਰਾਂ ਦੱਸੋ?
ਪੁੱਤ ਤੂੰ ਏਦਾਂ ਕਰਿਆ ਕਰ, ਪਿਆਰ ਦਿਲਾਸੇ ਨਾਲ ਉਹਨੂੰ ਸਮਝਾਇਆ ਕਰ। ਹੁਣ ਤੋਰੀ ਭੈਣ ਆਈ ਆ, ਉਹ ਚਵਾਤੀ ਲਾ ਗਈ ਤੇ ਫੇਰ ਤੁਹਾਡੀ ਲੜਾਈ ਪੈ ਗਈ ਆ।
ਤੇ ਮੰਮ-
ਪਰ ਮੇਰਾ ਪੁੱਤ ਬਣ ਕੇ ਨਾ ਮੈਂ ਤੈਨੂੰ ਇਹੋ ਕਹਿੰਦੀ ਓ ਵੀ ਤੂੰ ਪਿਆਰ ਦਿਲਾਸੇ ਨਾਲ ਨਾ ਇਹਨੂੰ ਸਮਝਾਇਆ ਕਰ ਤੇ ਸ਼ਰਾਬ ਪੀਣੀ ਛੱਡ ਦੇ।
ਮੰਮੀ ਜਿੱਦਣ ਲੱਭਿਆ ਸੀ ਨਾ ਚੰਗਾ ਭਲਾ ਸੀ, ਆ ਵਿੱਚੋਂ ਵਿੱਚੋਂ ਕੀ ਪਤਾ ਕਿਹੜੇ ਵੇਲੇ ਪੀਣ ਲੱਗ ਪਿਆ ਵਾ ਅੰਦਰੇ ਖਾਤੇ, ਤੇ ਕੀ ਪਤਾ ਪਹਿਲਾਂ ਹੀ ਨਹੀਂ ਪੀਂਦਾ।
ਕੀ ਪਤਾ।
ਮੈਨੂੰ ਤੇ ਨਹੀਂ ਨਾ ਕਿਸੇ ਨੇ ਦੱਸਿਆ, ਆ ਭੂਆ ਨੇ ਵੀ ਤੇ ਧੋਖਾ ਹੀ ਕੀਤਾ ਵਾ ਨਾ। ਮੈਂ ਪਹਿਲਾਂ ਤੈਨੂੰ ਕੀ ਕਹਿੰਦੀ ਹੁੰਦੀ, ਮੰਮੀ ਸਾਡਾ ਡੈਡੀ ਸਿਰ ਤੇ ਨਹੀਂ ਹੈਗਾ, ਹਾਂ ਕੋਈ ਨਜਿੱਠਣ ਵਾਲਾ ਨਹੀਂ ਹੈਗਾ, ਤੇ ਫਿਰ ਮੈਂ ਕੀ ਕਰਾਂ ਦੱਸੋ?
ਉਹ ਭੈਣ, ਨਾ ਮੇਰੀ ਭੈਣ ਰੋਕ ਆਪਣਾ ਇੰਨਾ, ਚੱਲ ਮੇਰੇ ਨਾਲ, ਮੇਰੇ ਕੋਲ ਦੁਖੀ ਨਹੀਂ ਵੇਖੀ ਜਾਂਦੀ।
ਮਨਜੋਤ, ਆਪਾਂ ਇਹਨੂੰ ਖੜਨਾ ਨੀਗਾ ਏਦਾਂ ਪੁੱਤ, ਚੰਗੇ ਨੀ ਲੱਗੀਦਾ ਹੁੰਦਾ। ਨਿੱਕੀ ਜੀ ਲੜਾਈ ਹੋਵੇ, ਚਾਹੇ ਨਿੱਕੀ ਹੋਈ ਚਾਹੇ ਵੱਡੀ ਹੋਈ ਆ, ਇਹ ਥੋੜੀ ਬਹੁਤ ਵੇਲੇ ਅਸੀਂ ਨਾਲ ਲੈ ਜਾਈਏ, ਏਦਾਂ ਚੰਗੇ ਨੀ ਲੱਗੀਦਾ। ਫਿਰ ਏਦਾਂ ਹੀ ਕੀਤਾ ਸੀ ਨਾ ਮਨਪ੍ਰੀਤ ਦੇ ਪੇਕਿਆਂ ਨੇ, ਫਿਰ ਸਾਨੂੰ ਕਿੰਨਾ ਗੁੱਸਾ ਲੱਗਾ। ਤੂੰ ਕਿੰਨਾ ਗੁੱਸਾ ਕਰਦਾ, ਫਿਰ ਉਹਨਾਂ 'ਚ ਤੇ ਸਾਡੇ 'ਚ ਕੀ ਫਰਕ ਰਹਿ ਗਿਆ?
ਤੇ ਮੰਮੀ ਕਿੰਨਾ ਉਹ ਜੇ ਫਾਹ ਦੇ ਜਾਂਦਾ ਤੇ ਫਿਰ ਤੇ ਕਦੋਂ ਇਹ ਫੋਨ ਕਰੂ ਤੇ ਕਦੋਂ ਮੈਂ ਇੱਥੇ ਆਊਂ, ਮੇਰੇ ਅੱਖਾਂ ਸਾਹਮਣੇ ਆਊ ਤੇ ਮੈਂ ਖੁਸ਼ ਤਾਂ ਹੋਊਂਗਾ।
ਚੱਲ ਕੋਈ ਨੀ ਪੁੱਤ, ਆਪਾਂ ਇਹਦਾ ਘਰ ਵਸਾਉਣਾ ਵਾ, ਅਸੀਂ ਉਜਾੜਨਾ ਥੋੜੀ।
ਮੈਂ ਨਹੀਂ ਉੱਥੇ ਵੀ ਜਾਣਾ।
ਉਹਨੂੰ ਓਦਾਂ ਸਮਝਾਓ ਜਿੱਦਾਂ ਵੀ ਹੁੰਦੀ। ਮੈਂ ਇਹਨੂੰ ਵੀ ਕਿਹਾ ਵੀ ਤੂੰ ਵੀ ਠੰਡੀ ਰਹਿ।
ਉਹ ਮੰਮੀ, ਮੈਨੂੰ ਮੇਰੇ ਹਾਲਾਤਾਂ ਤੇ ਛੱਡ ਦਿਓ ਬਸ। ਮੈਂ ਮਰਾਂ ਮੈਂ ਜੀਵਾਂ ਤੇ ਤੁਹਾਨੂੰ ਠੰਡ ਪੈ ਜੂਗੀ। ਉਹ ਜਿੱਦਣ ਮੈਂ ਮਰ ਜੂੰਗੀ ਨਾ, ਰੋਂਦੀ ਆ ਜੀ, ਕੋਈ ਗੱਲ ਨਹੀਂ। ਆਹੋ ਫਿਰ ਕੋਈ ਗੱਲ ਨਹੀਂ ਆ।
ਉਹ ਨਹੀਂ ਭੈਣ, ਮੇਰੇ ਕੋਲ ਨਹੀਂ ਯਾਰ ਹੁੰਦਾ ਤੇਰਾ ਦੁੱਖ, ਮੈਂ ਤਾਂ ਹੀ ਕਹਿਣਾ ਚੱਲ ਮੇਰੇ ਨਾਲ।
ਕੋਈ ਗੱਲ ਨਹੀਂ ਬਾਊ, ਇੰਨੇ ਕਾਹਲੇ ਨਹੀਂ ਪੈਂਦਾ, ਗੁੱਸੇ ਹੋ ਕੇ ਨਹੀਂ ਖੜਨਾ। ਰਜਾਮੰਦੀ ਨਾਲ ਆ ਜੀ ਤੂੰ ਇੱਕ ਦੋ ਦਿਨ ਤੇ ਤੂੰ ਰਹਿ ਲਈ, ਏਦਾਂ ਨਹੀਂ ਖੜਨਾ।
ਆਖੋ ਤੁਹਾਡੇ ਗਾੜੀ ਹੱਥ ਜੋੜੇ, ਮੈਂ ਨਹੀਂ ਤੁਹਾਡੇ ਕੋਲ ਆਉਂਦੀ, ਨਾ ਮੇਰਾ ਕੋਈ ਹੈਗਾ ਹੀ ਆ ਉੱਥੇ ਬਸ।
ਮਾਤਾ, ਦੋ ਰੋਟੀਆਂ ਵਾਧੂ ਇਹਦੇ ਵਾਸਤੇ ਉੱਥੇ।
ਰੋਟੀਆਂ ਨੀ ਗੀਆਂ ਵਾਧੂ, ਸਭ ਕੁਝ ਇਹਦੇ ਵਾਸਤੇ ਹੀ ਆ।
ਮੈਂ ਵਾਧੂ ਹੀ ਆ ਹੁਣ, ਹੁਣ ਤੁਹਾਡੇ ਵਾਸਤੇ ਵਾਧੂ ਹੀ ਆ ਮੈਂ।
ਲੈ ਪ-
ਜਦੋਂ ਧੀ ਪੁੱਤ ਵਿਆਹਿਆ ਜਾਵੇ ਨਾ, ਵਾਧੂ ਹੋ ਜਾਂਦਾ ਵਾ, ਭਾਵੇਂ ਉੱਥੇ ਮਰ ਭਾਵੇਂ ਜੀ, ਕੋਈ ਗੱਲ ਨਹੀਂ, ਵਾਧੂ ਹੀ ਆ ਮੈਂ।
ਵੇਖ ਪੁੱਤ, ਜਦੋਂ ਮਨਪ੍ਰੀਤ ਗਈ ਤੂੰ ਆਨੀ ਹਨਾ ਵੀ ਘਰਾਂ 'ਚ ਬੜੀਆਂ ਗੱਲਾਂ ਹੁੰਦੀਆਂ ਵਾ, ਤੇ ਫਿਰ
ਮੰਮੀ ਉਹ ਕਿਹੜੀ ਗੱਲੋਂ ਗਈ?
ਉਹਦੀ ਗੱਲ ਨੂੰ ਛੱਡ। ਹਾਂ, ਤੂੰ
ਉਹ ਕਿਹੜੀ ਗੱਲੋਂ ਗਈ ਸੀ ਮੰਮੀ? ਉੱਥੇ ਤੇ ਕੋਈ ਗੱਲਬਾਤ ਵੀ ਨਹੀਂ ਹੋਈ ਸੀ, ਉੱਥੇ ਕੋਈ ਏਡੀ ਵੱਡੀ ਲੜਾਈ ਝਗੜਾ ਆਇਆ ਤੇ ਮੈਨੂੰ ਫਾਹ ਲਾ ਦੇ ਲੱਗਾ। ਉਹ ਜਦੋਂ ਮੈਂ ਮਰ ਜਾਂਦੀ ਨਾ ਫਿਰ ਚੰਗਾ ਸੀ ਸਗੋਂ, ਉਹ ਪਿੱਟਦੀ ਨੇ ਆ ਜਾਣਾ ਸੀ, ਤੂੰ ਫਿਰ ਆਖਣਾ ਸੀ ਵੀ ਮੇਰੀ ਧੀ ਨੂੰ ਕੀ ਹੋ ਗਿਆ, ਮੈਂ ਉਦੋਂ ਤੈਨੂੰ ਲੈ ਹੀ ਜਾਂਦੀ, ਹੁਣ ਤੂੰ ਮੈਨੂੰ ਖਾਣ ਨੂੰ ਵੀ ਨੀ ਤਿਆਰ ਹੋਈ।
ਪਰ ਮਨਜੋਤ ਸ਼ਰਾਬ ਪੀਤੀ ਤਾਂ ਹੀ ਏਦਾਂ ਕਰਨ ਡਿਆ।
ਮੇਰੇ ਜੋਗੀਆਂ ਦੋ ਰੋਟੀਆਂ ਵੀ ਹੈ ਨੀ ਗੀਆਂ। ਆਹੋ ਤੁਹਾਡੇ ਕੋਲ।
ਪਰ ਉਹਨੇ ਸ਼ਰਾਬ ਪੀਤੀ ਤਾਂ ਹੀ ਏਦਾਂ ਕਰਨ ਡਿਆ, ਓਦਾਂ ਥੋੜੀ ਕਰਦਾ ਏਦਾਂ।
ਕਰਦਾ ਨਹੀਂ, ਸਾਨੂੰ ਪਤਾ ਨਹੀਂ ਕਰਦਾ। ਜਿਹੜੀ ਭੈਣ ਮੇਰੀ ਵਿਚਾਰੀ ਰਹਿਣ ਦੀ, ਉਹਨੂੰ ਪਤਾ, ਤੈਨੂੰ ਪਤਾ।
ਚੱਲ ਫਿਰ ਵੇਖ ਲਾ ਮਰਜ਼ੀ ਆਪਣੀ।
ਨਾਲੇ ਮੈਂ ਮੰਮੀ ਜਾਣਾ ਨਹੀਂ ਆ ਉੱਥੇ। ਉਹ ਬੈਠੀ ਆ ਨਾ ਮਨਪ੍ਰੀਤ, ਉਹਨੇ ਕਿਹੜਾ ਮੈਨੂੰ ਵੇਖ ਕੇ ਝੱਲਣਾ ਵਾ।
ਨਹੀਂ, ਉਹਨੇ ਹੀ ਘੱਲਿਆ ਮੈਨੂੰ ਜ਼ਬਰਦਸਤੀ ਵੀ ਜਾ ਮੰਮੀ ਨਾਲ ਚੱਲ ਜਾ, ਪਤਾ ਨਹੀਂ ਉੱਥੇ ਕੀ ਬਣ ਡਿਆ ਕੀ ਨਹੀਂ, ਤੂੰ ਉਹਨੂੰ ਮਾੜੀ ਕਹਿਣ ਡਈ।
ਉਹ
ਉਹਨੇ ਜ਼ਬਰਦਸਤੀ ਘੱਲੇ ਹੀ ਮੈਨੂੰ ਮੈਨੂੰ ਜ਼ਬਰਦਸਤੀ, ਮੈਂ ਤਾਂ ਹੀ ਆਹ ਲੀੜੇ ਪਾ ਕੇ ਲੈ ਆ ਗਈ ਆ।
ਕੋਈ ਗੱਲ ਨਹੀਂ, ਮੈਂ ਆਪਣੇ ਆਪਣੇ ਹਾਲਾਤਾਂ ਨਾਲ ਆਪੇ ਸਮਝੌਤਾ।
ਚੱਲ ਭੈਣ, ਪਾਣੀ ਪੂਣੀ ਪੀ ਤੇ ਚਾਹ ਪਾਣੀ ਬਣਾ, ਇੱਥੇ ਬਹਿਨੇ ਆਪਾਂ ਤੇ ਜੋ ਤੇਰਾ ਮਨ ਵਿਚਾਰ ਉਹ ਦੱਸੀ ਚੰਗਾ।
ਕੋਈ ਗੱਲ ਨਹੀਂ, ਚਾਹ ਤੁਹਾਨੂੰ ਮੈਂ ਪਿਆਲ ਦਿੰਨੀ ਆ। ਤੇ ਤੁਸੀਂ ਆਏ ਬੜੇ ਜੀ ਸਦਕੇ, ਤੁਸੀਂ ਮੇਰਾ ਦੁੱਖ ਸੁਣਿਆ। ਅੱਜ ਤੋਂ ਗਾਂਹ ਮੈਂ ਮਰਾਂ ਮੈਂ ਜੀਵਾਂ ਮੈਂ ਜੋ ਮਰਜ਼ੀ ਕਰਾਂ, ਮੈਂ ਤੁਹਾਨੂੰ ਫੋਨ ਨਹੀਂ ਕਰਦੀ ਤੇ ਤੁਸੀਂ ਮੇਰੇ ਬੜੇ ਹੋ।
ਆਹ ਕਿਤੇ ਨਹੀਂ ਗੱਲਾਂ ਕਰਨ ਡਈ ਆ।
ਆਹੋ।
ਆਹੋ ਫਿਰ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਵਾ ਤੁਹਾਡੇ ਵਾਸਤੇ ਤੇ ਹੁਣ ਮੈਂ ਬੋਝ ਬਣ ਗਈ ਆ।
ਮੈਂ ਮੈਂ ਤੈਨੂੰ ਕਹਿਣਾ ਚੱਲ ਮੇਰੇ ਨਾਲ, ਆ ਤੇਰੀ ਮਾਂ ਨਹੀਂ ਮੰਨਣੀ।
ਮੰਮੀ ਤੇ ਨਾ ਮੰਮੀ ਤੇ ਖਾਣ ਨੂੰ ਤਿਆਰ ਨਹੀਂ ਹੁੰਦੀ ਤੇ ਮੈਂ ਕਿੱਦਾਂ ਚੱਲ ਜਾ?
ਚੱਲ ਫਿਰ ਚੱਲ, ਰਹਿਣ ਦੇ ਘਰ ਆਪਣਾ ਏਦਾਂ ਖਿਲਰਿਆ। ਚੱਲ ਫੇਰ ਕਹੀਂ ਵੀ ਮੈਂ ਇੱਥੇ ਆਉਣਾ, ਤੈਨੂੰ ਘਲਾਉਂਗੀ ਛੇਤੀ ਨਾਲ ਫਿਰ।
ਉਹ ਮਾਤਾ ਚੱਲ ਤੂੰ ਉੱਥੇ ਦਾ, ਮੈਂ ਸਮਝਾਉਣਾ ਵਾਂ।
ਚੱਲ ਸਮਝਾਉਂਦਾ ਰਹਿ, ਕਰ ਲੋ ਜਿੱਦਾਂ ਕਰਨੀ। ਤੁਸੀਂ ਤਾਂ ਆਪਣੀਆਂ ਮਰਜ਼ੀਆਂ ਕਰਨੀਆਂ, ਮੇਰੀ ਕਿਹੜੀ ਕਿਸੇ ਨੇ ਸੁਣਨੀ ਗਿਣਨੀ।
ਤੂੰ ਮੇਰੀ ਭੈਣ ਨਾ ਆਪਣੇ ਦਿਮਾਗ ਨਾਲ ਸੋਚ, ਜੇ ਜਾਣਾ ਠੀਕ ਆ ਨਾ, ਜੇ ਰਹਿਣਾ ਤਾਂ ਵੀ ਠੀਕ ਆ। ਚੱਲ ਚਾਹ ਪਾਣੀ ਬਣਾ, ਫਿਰ ਵੇਖਨੇ ਗੱਲਬਾਤ ਕਰਕੇ ਪੁੱਛ ਲੈਨੇ ਇਹਨੂੰ। ਸ਼ਾਮਾਂ ਤੱਕ ਇੱਥੇ ਹੀ ਆਪਾਂ, ਜੇ ਸ਼ਰਾਬ ਲੱਥਦੀ ਫਿਰ ਪੁੱਛ ਲੈਨੇ ਆ।